ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਟਾਈਮ ਤਕਰੀਬਨ ਦੁਪਹਿਰ ਦਾ ਹੋ ਗਿਆ, ਤਿੰਨ ਵੱਜਣ ਵਾਲੇ ਆ ਤੇ ਸਿਹਤ ਕੱਲ੍ਹ ਦੀ ਠੀਕ ਨਹੀਂ ਸੀਗੀ ਕਰਕੇ ਬਸ ਅੱਜ ਪੈ ਪੂ ਕੇ ਦਵਾਈ ਲੈ ਕੇ, ਚਾਹ ਚੁ ਪੀ ਕੇ ਹੁਣ ਕੈਮਰਾ ਔਨ ਕੀਤਾ। ਹੁਣ ਆਪਾਂ ਨਿਕਲੇ ਆ ਇੱਧਰ ਨੂੰ। ਦੇਖੋ ਆਪਣੀਆਂ ਮੂਲੀਆਂ, ਪਾਲਕ, ਮੇਥੀ ਤੇ ਇੱਧਰ ਆਪਾਂ ਦਿਖਾਉਨੇ ਆ ਤੁਹਾਨੂੰ। ਅੱਜ ਤਾਂ ਆਪਾਂ ਆਸਣ ਇੱਥੇ ਲਿਆਂਦਾ ਚੱਕ ਕੇ, ਮੰਜਾ ਅੰਦਰ। ਤੇ ਕਿੱਥੇ ਬੰਨਤੀ? ਉਹ ਬੰਨਤੀ। ਅੱਛਾ, ਦਿਖਾਉਨੇ ਆ ਤੁਹਾਨੂੰ। ਆਪਣੇ ਘਰੇ ਆਇਆ ਅੱਜ ਨਵਾਂ ਮਹਿਮਾਨ, ਨਵਾਂ ਮਹਿਮਾਨ ਆਪਣੇ ਆਇਆ। ਇਹਦਾ ਨਾਂ ਕੀ ਰੱਖਿਆ ਆਪਾਂ? ਬਦਰੀ। ਬਦਰੀ ਆਪਣੀ ਰਾਣੋ ਬੂਰੀ ਝੋਟੀ ਸੂਈ ਆ ਤੇ ਬੂਰੀ ਕੱਟੀ ਦਿੱਤੀ ਇਹਨੇ। ਮੈਂ ਬਾਬੇ ਦੇ ਸੁੱਖ ਸੁੱਖ ਕੇ ਆਈ ਸੀ। ਆਪਾਂ ਸ਼ੇਖ ਫੱਤੇ ਜਾਂਦੇ ਆ ਖੀਰ ਲੈ ਕੇ ਬਾਬੇ ਸ਼ੇਖ ਫੱਤੇ ਦੇ, ਤਰਨ ਤਾਰਨ।
ਕੱਟੀ ਥੱਲੇ
ਤੇ ਮੈਂ ਕਿਹਾ ਬਾਬਾ ਬੂਰੀ ਬੂਰੀ ਕੱਟੀ ਗਈ ਦੇ ਦੇ, ਬਹੁਤ ਸੋਹਣੀ ਵਧੀਆ ਕੱਟੀ ਆਈ ਆ।
ਕੀ
ਦੇਖੋ
ਉਹ ਕੇਪੀ ਨੂੰ ਕਹ ਦਲਜੀਤ ਨੂੰ ਦਵਾਈ ਲਿਆ ਦੇ ਯਾਰ ਉਤੋਂ।
ਨਾ, ਮੈਂ ਲੈ ਲਈ ਗੋਲੀ, ਕੋਈ ਨਹੀਂ।
ਨਹੀਂ, ਉਹ ਜ਼ੁਕਾਮ ਨੇ ਕਰਾ ਕੇ ਨਿਕਲੇ ਨਾ, ਸਾਰਾ ਜਮਾਂ ਸੈੱਟ ਹੋ ਜਾਣਾ ਕੰਮ।
ਹਾਂ ਹਾਂ
ਜੇ ਧਾਰਾ ਪਤਾ ਨਹੀਂ ਧਾਰਾਂ ਨੂੰ ਬੂੰਦਾਂ ਪਾਈਆਂ ਵਿਚਾਰੀ ਨੂੰ ਪਿਆਉਂਦੇ ਨੀ।
ਹਾਂ, ਲੈ ਮੈਂ ਚੰਗਾ ਦਿੰਨੀ ਆ ਨਾਲ। ਲਓ, ਮੈਂ ਪੀੜਾ ਲੈ ਕੇ ਚੰਗਾਉਣੀ ਆ। ਤੁਸੀਂ ਆ ਨਾ ਇੱਥੇ ਅੱਗੋਂ ਦੇਖਿਓ, ਮੂੰਹ ਮਾਰਨਗੇ ਸਾਰੇ ਕਾਸੇ ਨੂੰ, ਇਹਨਾਂ ਨੂੰ ਭਜਾਓ ਉਧਰ।
ਤੇ ਭੈਣ ਦਾ ਚਲੋ ਉਧਰ।
ਚਲੋ ਮੈਂ ਦੇਖਦੀ ਹਾਂ ਚੰਗਾ। ਵੀਰ ਜੀ ਨੂੰ ਆਵਾਜ਼ ਮਾਰ, ਫੜਨੀ ਪੈਣੀ ਹੈ ਮਗਰੋਂ।
ਜਗਤਾਰ ਆਈ ਉਰ। ਆਹੋ, ਮੈਨੂੰ ਪਤਾ, ਤਾਂ ਹੀ ਤਾਂ ਮੈਂ ਕਹੀ ਜਾਂਦਾ।
ਆ ਥਾਂ ਬਾਈ ਆਈ ਕੰਮ ਤੇ ਆ। ਮੇਰੀ ਗੱਲ ਸੁਣੋ, ਆਹ ਥਾਣ ਕਿਵੇਂ ਤਾਂ ਹੋ ਗਿਆ?
ਨਹੀਂ, ਉਵੇਂ ਹੀ ਆ ਤਾਂ।
ਚੋਇਆ ਇਹਨੂੰ?
ਨਹੀਂ ਚੋਇਆ ਹਜੇ।
ਫਿਰ ਇਹ ਕਾਹਤੋਂ ਇੰਨਾ ਆਈ ਆ?
ਨਹੀਂ, ਵੈਸੇ ਹੀ ਆ ਦਲਜੀਤ।
ਹਾਂ ਹਾਂ, ਨਾ ਨੋ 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 ਨੋ। ਆਈ ਵੀਰ ਜੀ
ਵੇਖੀ ਵੇ ਦਲਜੀਤ, ਗੇੜਾ ਨਾ ਦੇ ਜੇ ਅੱਗੇ ਨੇ ਕੱਟੀ ਦੇ ਪੈਰ ਧਰਤਾ ਖੁਰ ਤੇ।
ਖੁਰਤੇ ਦਾ
ਹੋਰ ਉਹ ਕੱਟੀ ਦੇ ਨੇ ਚੀਕ ਪਵਾਤੀ ਸੀ। ਵੇਖੀ ਵੇਖੀ, ਹੁਣ ਡਿੱਗ ਨਾ ਪਵੇ। ਪਹਿਲਾਂ ਇਹਨੂੰ ਥਣ ਫੜਾਉਣਾ ਕੱਟੀ ਨੂੰ।
ਇਹ ਤਾਂ ਗੋਭੀ ਦੇ ਪੱਤੇ ਜੇ ਲਿਆਂਦਾ
ਆਹੋ, ਉਹਦਾ ਕਹਿੰਦਾ ਮੈਂ ਬਰਸੀਨ ਵੱਢਣਾ ਹਜੇ, ਕਹਿੰਦਾ ਉਹ ਬਾਅਦ ਚ ਲੈ ਜਾਓ।
ਕੀ ਕਿਹਦੇ ਆ? ਤੁਰਦੀ ਨਹੀਂ ਹੈਗਾ।
ਤੁਰੂਗੀ ਐ ਤੁਰੂਗੀ ਹੌਲੀ ਹੌਲੀ। ਇਹ ਇੱਕ ਵਾਰੀ ਕਹਿੰਦਾ ਲੇਵੇ ਕੋਲ ਕਰ ਦੋ ਮੂੰਹ ਉਹਦਾ।
ਆ ਜਾ
ਹਾਂ ਜਗਤਾਰ ਰਲਾ ਦੇ ਮੜੇ ਜੀ, ਬਾਵਾ ਹੀ ਪਾ ਦੇ ਇੱਕ ਵਾਰੀ ਕਰਾ।
ਬੱਦਰੀ ਵੀਰ ਜੀ, ਆ ਜਾ ਮਾੜਾ ਜਾ ਪਿੱਛੇ ਨੂੰ ਹੋ ਜਾ, ਪਿੱਛੇ ਪਿੱਛੇ ਪਿੱਛੇ।
ਹਾਂ ਹਾਂ, ਜਲਦੀ ਥਣ ਫੜਾ ਇੱਕ ਵਾਰੀ ਇਹਨੂੰ, ਭਲਾ ਮਗਰਲਾ ਭਲਾ ਮੂੰਹ ਫੜਾ। ਹਾਂ ਹਾਂ,
ਇਹ ਆਹ ਕਰ ਲੈਂਦੀ ਆ, ਲੈ ਹੈਂ
ਨਹੀਂ ਖੜ ਜੂਗੀ, ਖੜ ਜੂਗੀ, ਖੜ ਜੂਗੀ, ਰੁਕ ਜਾ
ਇਹ ਵੀ ਮੂਹਰੇ ਬ੍ਰੇਕ ਲਾ ਲੈਂਦੀ।
ਹਟ ਜਾ।
ਫੜਦੀ ਨਹੀਂ। ਨਾ ਬਈ ਨਾ, ਨਾ ਬਈ ਨਾ, ਨਾ ਬਈ ਨਾ। ਚੱਲ ਜੀ
ਤੇਰੇ ਤੇ ਨਾ ਗੇੜਾ ਦੇ ਹਟ।
ਦਲਜੀਤ, ਮੈਂ ਕੱਢਦਾ ਚੱਲ ਤੂੰ ਹੋ ਪਾਸੇ ਫਿਰ, ਤੇਰੇ ਮਾਰਨ ਦਾ ਖੁਰਚ ਡੰਡਾ।
ਨਹੀਂ ਮਾਰਦੀ, ਨਹੀਂ ਮਾਰਦੀ।
ਦਲਜੀਤ ਦਾ ਜਗਤਾਰ ਫੜ ਕੇ ਖੜਕ ਮੜਿਆ।
ਹਟ ਜਾ ਪੁੱਤ। ਓ
ਵੇਖੀ ਕੱਟੀ ਦਾ- ਕੱਟੀ ਇੰਨੀ ਨੂੰ ਜਾਂਦੀ ਰੇ ਖੁਰ ਗੋਡੇ ਤੇ ਨਾ ਧਰ ਦੇ, ਗੋਡਾ ਤੋੜ ਦੂ, ਭਾਰ ਕਿੰਨਾ ਇਹਦਾ।
ਕੱਟੀ
ਅਲਕਤ ਜੀ ਮੰਨਦੀ ਪਹਿਲਾਂ ਨੂੰ ਕਰਕੇ।
ਸਿੱਧੀਆਂ ਜਿਹੀਆਂ ਆਉਂਦੀਆਂ ਨਾ, ਸਿੱਧੀਆਂ ਜਿਹੀਆਂ ਆਉਂਦੀਆਂ।
ਹੂੰ
ਹਟ ਅੜੀਏ ਮਾਰ
ਵੇਖ ਵੇਖੀ ਵੇਖੀ ਵੇਖੀ,
ਤੇਰੀ ਧੀ ਦੀ।
ਜਲਦੀ ਪਾਸੇ ਇਹ
ਓਏ ਮਾਰ ਤੇ ਭੈਣ ਚੋਦ ਗਏ।
ਕੱਟੀ ਪਿੱਛੇ ਕਰੋ ਯਾਰ।
ਕੱਟੀ ਇੱਧਰ ਕਰੋ।
ਤੂੰ ਦਲਜੀਤ ਆ ਫੜ ਕਰ, ਮੈਂ ਕਰਦਾ ਨਾ ਸੋ ਸੋਤੋਂ ਦੀ।
ਉਹ ਖੜ ਜੋ, ਪਹਿਲਾਂ ਕੱਟੀ ਆ ਕਰਾ ਦੋ, ਕੱਟੀ ਮਾਰ ਦੂਗੀ ਇਹ।
ਚੱਲ ਕਰੀਆਂ ਮਗਰ ਨੂੰ ਕਰਾ
ਕੱਟੀ ਦਾ ਤਾਂ ਪੈਰ ਤਾਂ ਨਹੀਂ ਧਰਤਾ।
ਮਾੜੇ ਬਚ ਗਈ ਹਜੇ, ਧਰ ਦੇਣਾ। ਇਹ ਖੜ ਜਾ, ਡੰਡਾ ਜਿਹਾ ਮੂਹਰੋਂ ਫੜ ਕੇ ਖੜ।
ਇਹਨੂੰ ਘੂਰ ਕੇ ਮਾੜਾ ਜਿਹਾ ਮਾਰੋ ਧਾਰਾਂ।
ਆਹੋ, ਧਾਰਾਂ ਤਾਂ ਮਾਰ ਲਈਆਂ ਤੈਨੂੰ।
ਓਏ ਇਹਨੂੰ ਤਾਂ ਸ਼ੀਸ਼ੀ ਨਾਲ ਪਿਆ ਦਾਂਗੇ, ਤੁਸੀਂ ਘੂਰ ਕੇ ਚੋ ਲਓ ਕਾਸੇ 'ਚ। ਅਮਰ ਭਲਾ ਬੱਠਲ ਰੱਖ ਲਓ ਥੱਲੇ ਆ।
ਕੋਈ ਨਾ, ਇੱਕ ਮਿੰਟ ਰੁਕ।
ਹੈ ਵੇਖੀ।
ਖੜਾ।
ਇੱਕ ਵਾਰ ਥਣ ਨੂੰ ਹੱਥ ਪਾ ਕੇ ਫਿਰ ਛੱਡਿਓ ਨਾ।
ਅੜੇ ਕਰਦੀ ਵੇਖ ਕੀ ਭੈਣ।
ਤੁਸੀਂ ਹੱਥ ਪਾ ਲਓ ਥਣ ਨੂੰ। ਕੱਪੜੇ ਸਾਰੇ ਗੰਦੇ ਕਰਤੇ। ਭਾਂਡਾ ਜਿਹਾ ਦੇਵਾਂ ਉਹਦੇ ਚ ਚੋਲਾ। ਬਸ ਇਹ ਜਦੋਂ ਕਿੱਲ ਜੇ ਨਿਕਲਦੇ ਉਦੋਂ ਹੀ ਕਰਦੀ ਆ।
ਉਹ ਹੀ ਕਰ ਦੇਣਾ ਹੁਣ। ਸੋ ਜਾ, ਖੜ ਜਾ ਪੁੱਤ।
ਹੈ ਲੋ ਵੀ ਦਾਲ ਨੂੰ ਲਾ ਦਈਏ ਤੜਕਾ। ਕਰਨ ਉੱਠੀ ਪੁੱਤ, ਉੱਠ ਕੇ ਨਾ ਮੇਰਾ ਸ਼ੇਰ। ਕਈਆਂ ਦਿਨਾਂ ਦਾ ਉਹਦੇ ਦਾ ਥੋੜਾ ਜਿਹਾ ਸਾਗ ਪਿਆ ਸੀਗਾ ਤੇ ਅੱਜ ਸਵੇਰੇ ਉਹਨੂੰ ਤੜਕਾ ਲਾ ਲਿਆ ਤੇ ਦਾਲ ਪਈ ਸੀਗੀ ਕੱਲ। ਸਗੋਂ ਸਵੇਰੇ ਇੱਕ ਫੁੱਲ ਕੱਟ ਕੇ ਬਣਾ ਲਿਆ ਗੋਭੀ ਦਾ।
ਹੁਣ ਸਵੇਰੇ ਤਾਜ਼ੀ ਬਣਾਵਾਂਗੇ। ਹੁਣ ਮੈਂ ਕਿਹਾ ਦਾਲ ਨੂੰ ਵੀ ਤੜਕਾ ਲਾ ਹੀ ਦੇਵਾਂ। ਦੁੱਧ ਵਧਾਤਾ ਤੇ ਹੁਣ ਝੋਟੀ ਵਾਸਤੇ ਧਰਾਂਗੇ ਕਾੜਾ। ਹਜੇ ਜੇਰ ਨਹੀਂ ਪਈ। ਹਾਂ, ਆਵੇ ਭਈ ਕੜਾਈ ਆ ਪਿਆ ਖੁਰਚਣਾ, ਲੈ ਜਾਓ ਕਰਾ ਲੈ ਜਾਓ, ਮਾਰ ਆਵਾਜ਼ ਉਹਨੂੰ। ਆਵੇ ਬਸ ਆਉਂਦਾ ਕਰਨ ਲੈ ਕੇ ਮਸ਼ੀਨ। ਹਾਂ ਕਰਨ, ਉੱਠ ਪੁੱਤ, ਸਾਢੇ ਪੰਜ ਹੋ ਗਏ। ਸਿਆਲ 'ਚ ਨਾ ਐ ਫਰਕ ਪੈ ਜਾਂਦਾ, ਕਿਉਂਕਿ ਆਪਾਂ ਵੀ ਦਿਨੇ ਇੱਕ ਟਾਈਮ ਹੀ ਆਪਾਂ ਸਵੇਰੇ ਰੋਟੀ ਖਾਣੀ ਹੁੰਦੀ ਹੈ, ਦੁਪਹਿਰੇ ਰੋਟੀ ਨਹੀਂ ਖਾਣੀ ਹੁੰਦੀ, ਤੇ ਦਾਲ ਸਬਜ਼ੀ ਫਿਰ ਤਾਂ ਕਰਕੇ ਨਾ ਵੱਧ ਜਾਂਦੀ ਹੈ। ਇੱਕ ਅੱਜ ਟਮਾਟਰ ਹੈ ਨਹੀਂ ਸੀ, ਟਮਾਟਰਾਂ ਤੋਂ ਬਿਨਾਂ ਕਾਹਦਾ ਤੜਕਾ, ਕੱਲੇ ਪਿਆਜ਼ ਦਾ ਲਾਤਾ ਹਾਰ ਕੇ ਹੁਣ। ਚਲੋ ਕੋਈ ਨਹੀਂ, ਕੰਮ ਆਪਣਾ ਸਾਰਾ ਨਿਬੜ ਗਿਆ। ਹੁਣ ਝੋਕਾ ਲਾਉਨੇ ਆ, ਨਾਲ ਤਾਂ ਦੁੱਧ ਤੱਤਾ ਧਰ ਲਾਂਗੇ ਤੇ ਨਾਲੇ ਧਰ ਲਾਂਗੇ ਆਪਾਂ ਪਾਣੀ, ਥੱਲੇ ਅੱਗ ਮੱਚ ਜੂ, ਨਾਲੇ ਕਾੜਾ ਬਣਾ ਲਾਂਗੇ ਇੱਥੇ। ਪਾਥੀਆਂ ਕਿਹਾ ਹੈ ਲਿਆ ਕੇ ਦਿੰਦੇ
ਕੱਟੀ ਦਿੱਤੀ ਹੈ।
ਆ। ਪੁੱਤ ਲੈ ਜਾ ਮਸ਼ੀਨ ਲੈ ਚੱਲ ਓਏ।
ਪੂਰੀ ਝੋਟੀ ਨੂੰ ਪੂਰੀ ਦਿੱਤੀ ਹੈ।
ਓਏ ਲੈ, ਕੋਈ ਨਹੀਂ, ਆਪਾਂ ਗਗਨੇ ਕਹਿਣ ਵੀ ਦਿੰਦੇ ਸੀ ਤੇ ਕਿਰਾਇਆ ਪੁੱਛ ਲਈਦਾ ਹੁੰਦਾ, ਉਹਨਾਂ ਨੇ ਨਵੀਂ ਲਿਆਂਦੀ ਆ ਇਹ। ਪਹਿਲਾਂ ਹੌਲੀ ਇੱਕ ਦਿਨ ਸਿੱਧੀ ਕਰੋ, ਇੱਕ ਜਣਾ ਕੱਪੜੇ ਨਾ ਗੰਦੇ ਕਰ ਲਿਓ। ਚਲੋ ਜੀ,
ਦਲਜੀਤ, ਆਹ ਸਾਰਾ ਕੜਾਈਆ ਵਿਹਲਾ ਕਰ ਦੇ।
ਤੂੰ ਹਜੇ ਇੰਨਾ ਬਾਜ਼ਾਰ ਲਾਈ ਬੈਠੀ ਆ, ਮੈਨੂੰ ਦੱਸਦਾ ਨਹੀਂ, ਮੈਂ ਕਾੜਾ ਧਰ ਦਿੰਦੀ ਵੀ ਕਿੰਨਾ ਕੁ ਪਾਣੀ ਪਾ ਕੇ ਧਰਾਂ।
ਅੱਧੀ ਅੱਧਾ ਪਤੀਲਾ ਧਰ ਲਾ।
ਅੱਧਾ ਪਤੀਲਾ
ਆਹੋ ਪਤੀਲੀ ਆਹ ਦੁੱਧ ਵਾਲੀ ਕੜਾਹੀ 'ਚ ਧਰ ਲਾ।
ਕੜਾਈ ਚ ਧਰਦੀ, ਕਿੰਨਾ ਕੁ ਪਾ ਕੇ ਹੈਂ?
ਅੱਧੀ ਕੜਾਹੀ, ਅੱਧੀ ਕੜਾਹੀ।
ਇੱਕ ਜੱਗ ਪਾਣੀ ਦਾ ਪਾ ਲਾਂ।
ਆਹੋ ਆਹਾ ਇਹ ਤੇ ਆ ਦੇ ਪਈ, ਆ ਦੇ ਚੁੱਲ੍ਹੇ ਤੇ।
ਲਿਬੜ ਗਈ ਆ ਜਿਹੜੀ ਇਹ, ਲਿਬੜ ਗਈ ਆ ਕਾਸੇ ਦੇ ਨਾਲ।
ਉਹ ਇਹੀ ਧਰ ਲਾ।